ਕਿ ਜਿਹੜਾ ਸਮਾਜ ਅੱਜ ਸਾਡਾ modern modern ਦੇ ਚੱਕਰ ਦੇ ਵਿੱਚ ਉਲਝਦਾ ਜਾ ਰਿਹਾ। ਅਸੀਂ ਕਹਿੰਦੇ ਆ ਨਾ ਕਿ modern ਹੋ ਗਏ, modern ਹੋ ਗਏ, ਕਿ ਸਮਾਜ modern ਹੋ ਰਿਹਾ। ਅੱਜ ਅਸੀਂ ਅੰਮ੍ਰਿਤ ਛਕਣ ਨੂੰ ਕਿਉਂ ਨਹੀਂ ਤਿਆਰ? ਅੱਜ ਸਾਨੂੰ ਪੰਜ ਕਕਾਰ ਪਾਉਣੇ ਔਖੇ ਲੱਗ ਰਹੇ ਨੇ, ਅੱਜ ਸਾਨੂੰ ਕੇਸ ਰੱਖਣੇ ਔਖੇ ਲੱਗ ਰਹੇ ਨੇ। ਇੱਕ ਗੱਲ ਨੋਟ ਕਰਿਓ ਜੀ, ਅੱਜ ਸਾਨੂੰ ਦਸਤਾਰ ਦਾ ਬੋਝ ਲੱਗ ਰਿਹਾ ਹੈ ਤੇ ਅੱਜ ਸਾਨੂੰ ਚੁੰਨੀ ਦਾ ਵੀ ਬੋਝ ਲੱਗ ਰਿਹਾ। ਇੱਕ ਗੱਲ ਨੋਟ ਕਰਿਓ, ਭੈਣਾਂ ਸਿਰ ਤੇ ਚੁੰਨੀ ਲੈਣ ਤੋਂ ਵੀ ਗੁਰੇਜ਼ ਕਰਦੀਆਂ ਨੇ, ਬੋਝ ਲੱਗਦਾ। ਤੇ ਨੌਜਵਾਨ ਵੀਰ ਕਹਿੰਦੇ ਦਸਤਾਰ ਬੰਨ੍ਹਣੀ ਤਾਂ ਬਹੁਤ ਔਖਾ ਕੰਮ ਹੈ। ਹੋ ਰਿਹਾ ਨਾ? ਅੱਜ ਫਤਿਹ ਨਹੀਂ ਬੁਲਾ ਰਹੇ ਅਸੀਂ, ਫਤਿਹ ਬੁਲਾਉਣੀ ਵੀ ਔਖੀ ਲੱਗ ਰਹੀ ਹੈ। ਹੋਰ ਛੱਡੋ ਜੀ, ਸਤਿ ਸ਼੍ਰੀ ਅਕਾਲ ਬੁਲਾਉਣਾ ਵੀ ਸਾਨੂੰ ਔਖਾ ਲੱਗ ਰਿਹਾ। ਅੱਜ ਸਤਿ ਸ਼੍ਰੀ ਅਕਾਲ ਤੋਂ ਸਤਿ ਸ਼੍ਰੀ ਅਕਾਲ ਤੇ ਹੋ ਗਏ, ਹੈਲੋ ਹਾਏ ਤੇ ਹੋ ਗਏ। ਜਿੱਥੇ ਖਾਲਸਾ ਗੱਜ ਕੇ ਫਤਿਹ ਬੁਲਾ ਦਿੰਦਾ ਸੀ ਨਾ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ, ਦੋ ਵਾਰੀ ਰੱਬ ਚੇਤੇ ਆ ਜਾਂਦਾ ਸੀ। ਸਤਿ ਸ਼੍ਰੀ ਅਕਾਲ ਪ੍ਰਮਾਤਮਾ ਦੇ ਗੁਣ ਨੇ, ਸਤਿ ਸ਼੍ਰੀ ਅਕਾਲ ਰੱਬ ਚੇਤੇ। ਬੱਚਿਆਂ ਨੂੰ ਆਦਤ ਪਾਓ, ਨਹੀਂ ਫਤਿਹ ਬੁਲਾਉਣੀ, ਸਤਿ ਸ਼੍ਰੀ ਅਕਾਲ ਤਾਂ ਬੁਲਾਈਏ ਨਾ। ਅਸੀਂ ਸਤਿ ਸ਼੍ਰੀ ਅਕਾਲ ਸ਼ਬਦ ਦਾ ਰੂਪ ਹੀ ਵਿਗਾੜ ਦਿੱਤਾ, ਸਤਿ ਸ਼੍ਰੀ ਅਕਾਲ ਚ ਹੋ ਗਏ। ਇਹ ਹੋ ਗਿਆ ਨਾ, ਇਹ ਵਿਗੜ ਗਿਆ ਸਾਡੇ ਸਮਾਜ ਦੇ ਵਿੱਚ। ਇਹ ਇਹ modern ਪੁਰੇ ਨੇ ਸਾਡੇ ਬੱਚਿਆਂ ਦੇ ਨਾਮ ਤੱਕ, ਨਾਮਕਰਨ ਅੱਜ ਵਿਗੜ ਗਏ ਨੇ ਸਾਡੇ ਨਾਮਕਰਨ। ਸਮਝਦੇ ਹੋ ਗੱਲ? ਜਿਹੜੇ ਨਾਮ ਕਦੇ ਚੜ੍ਹਦੀ ਕਲਾ ਵਾਲੇ ਹੁੰਦੇ ਸੀ ਸਿੱਖਾਂ ਦੇ, ਚੜ੍ਹਤ ਸਿੰਘ, ਨਿਹਾਲ ਸਿੰਘ, ਬੋਤਾ ਸਿੰਘ, ਗਰਜਾ ਸਿੰਘ, ਜਿਹੜੇ ਨਾਮਾਂ ਤੋਂ ਜ਼ਾਲਮ ਨਾਂ ਸੁਣ ਕੇ ਡਰ ਡਰ ਕੰਬ ਕੰਬ ਭੱਜ ਜਾਂਦੇ ਸੀ, ਅੱਜ ਨਾਂ ਹੀ ਸਾਡੇ ਛੋਟੇ ਛੋਟੇ ਹੋ ਗਏ। ਨਿੱਕੂ, ਬੰਟੀ, ਸ਼ੰਟੀ, ਇੱਧਰ ਉੱਧਰ ਨਿੱਕੇ ਨਿੱਕੇ ਨਾਂ ਰੱਖ ਕੇ ਅਸੀਂ ਜਵਾਕਾਂ ਨੂੰ ਖਾਲਸੇ ਕੀ ਬਣਾਉਣਾ ਸੀ, ਯੋਧੇ ਕੀ ਬਣਾਉਣਾ ਸੀ। ਉਹ ਨਾਂ ਤੋਂ ਹੀ ਹੁਣ ਬੰਦੇ ਦੀ ਜਦੋਂ ਨਾਂ ਸੁਣ ਕੇ ਪ੍ਰਭਾਵ ਪੈਂਦਾ ਸੀ। ਯੋਧਿਆਂ ਦਾ ਨਾਂ ਪੜ੍ਹੋ ਇਤਿਹਾਸ 'ਚ, ਨਾਂ ਬੜੇ ਮਹਾਨ ਨਾਂ ਆਉਂਦੇ ਨੇ, ਕੰਵਰ ਨੌ ਨਿਹਾਲ ਸਿੰਘ, ਸ਼ੇਰ ਸਿੰਘ, ਇੱਦਾਂ ਦੇ ਨਾਂ ਸੀ ਨਾ, ਜਦੋਂ ਬੰਦਾ ਨਾਂ ਹੀ ਸੁਣਦਾ ਸੀ ਤੇ ਵੈਰੀ ਨਾਂ ਸੁਣ ਕੇ ਕੰਬ ਜਾਂਦਾ ਸੀ। ਇਹ ਸਾਡੇ ਸਿਧਾਂਤਕ ਪੱਖ ਦੀਆਂ ਵਿਚਾਰਾਂ ਨੇ ਗੁਰੂ ਪਿਆਰਿਓ। ਨਾਂ ਰੱਖੀਏ ਗੁਰਮਤਿ ਦੇ ਦਾਇਰੇ 'ਚ। ਇਤਿਹਾਸ ਪੜ੍ਹੋ, ਬਹੁਤ ਚੰਗੇ ਚੰਗੇ ਊਧਮ ਸਿੰਘ, ਕਿੱਡਾ ਪਿਆਰਾ ਨਾਂ ਹੈ। ਬੱਚਿਆਂ ਦੇ ਨਾਮ ਅੱਜ ਨਾਮਾਂ ਤੋਂ ਵੀ ਅਸੀਂ ਭੱਜ ਰਹੇ ਹਾਂ। ਛੱਡੋ, ਸਿੰਘ ਕੌਰ ਦਿੱਤਾ ਸੀ ਜਿੱਦਣ ਖੰਡੇ ਦੀ ਪਹੁਲ ਪ੍ਰਾਪਤ ਕੀਤੀ ਨਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ, ਸਾਨੂੰ ਸਿਧਾਂਤ ਕੀ ਦਿੱਤਾ? ਸਿੰਘ ਖਾਲਸਾ ਤੇ ਕੌਰ ਖਾਲਸਾ। ਕੱਲ੍ਹ ਮੈਂ ਬੇਨਤੀ ਕੀਤੀ ਸੀ ਨਾ, ਜਾਤ ਗੋਤ ਖਤਮ, ਸਿੰਘ ਖਾਲਸਾ ਤੇ ਕੌਰ ਖਾਲਸਾ। ਅੱਜ ਨੋਟ ਕਰੋ, ਸਾਡੇ ਬੱਚਿਆਂ ਦੇ ਨਾਮਾਂ ਦੇ ਪਿੱਛੋਂ ਸਰਟੀਫਿਕੇਟ ਤਾਂ ਸਿੰਘ ਲਿਖਾ ਦਿੰਨੇ ਆ, ਬੋਲਣ ਲੱਗਿਆ ਕੋਈ ਸਿੰਘ ਨਹੀਂ ਕਹਿੰਦਾ। ਸਰਟੀਫਿਕੇਟਾਂ 'ਚ ਤਾਂ ਕੌਰ ਲਿਖਾ ਦਾਂਗੇ, ਬੋਲਣ ਲੱਗਿਆ ਕੋਈ ਨਹੀਂ ਕਹਿੰਦਾ।
ਸਿੰਘ ਨਾਂ ਦਾ ਅਰਥ ਕੀ ਸੀ? ਸ਼ੇਰ, ਤੇ ਕੌਰ ਦਾ ਨਾਂ ਸੀ ਛੋਟਾ ਰਾਜਕੁਮਾਰ। ਪਾਤਸ਼ਾਹ ਨੇ ਬਰਾਬਰ ਦਾ ਦਰਜਾ ਦਿੱਤਾ। ਰਾਜਕੁਮਾਰ, ਮੇਰੀ ਧੀ ਰਾਜਕੁਮਾਰ ਹੈ। ਧੀ ਨੂੰ ਖਾਲਸਾ ਬਣਾਇਆ, ਬਰਾਬਰਤਾ ਦਿੱਤੀ। ਸਿੰਘ ਖਾਲਸਾ, ਕੌਰ ਖਾਲਸਾ, ਜਾਤ ਗੋਤ ਖਤਮ ਹੈ। ਅੱਗੇ ਆਪਾਂ ਪੰਜ ਜਿਹੜੇ ਨਾਸ਼ ਕੀਤੇ ਪਾਤਸ਼ਾਹ ਨੇ ਉਹਨਾਂ ਦਾ ਗੱਲ, ਉਹਨਾਂ ਦੀ ਵਿਚਾਰ ਕਰਨੀ ਹੈ। ਉਹਦੇ ਵਿੱਚ ਕੁੱਲ ਨਾਸ਼ ਆਊਗਾ। ਕੁੱਲ ਨਾਸ਼ ਦੇ ਵਿੱਚ ਪਾਤਸ਼ਾਹ ਨੇ ਜਾਤ ਗੋਤ ਵਰਨ ਸਭ ਕੁਝ ਖਤਮ ਕਰਕੇ ਕੀ ਬਣਾ ਦਿੱਤਾ ਜੀ? ਸਿੰਘ ਖਾਲਸਾ। ਵੇਖੋ ਕਿੱਡੀ ਪਿਆਰੀ ਰੀਤ ਦਿੱਤੀ। ਇੱਥੋਂ ਤੱਕ ਜਿਹੜੀਆਂ ਬੀਬੀਆਂ ਨੂੰ ਕਿਸੇ ਵੀ ਧਰਮ ਦੇ ਵਿੱਚ ਬਰਾਬਰ ਦਾ ਹੱਕ, ਬਰਾਬਰ ਦਾ ਹੱਕ ਨਹੀਂ ਸੀ ਨਾ, ਇਹ ਹੱਕ ਭੈਣੋ ਇੱਥੇ ਮਿਲਿਆ। ਮੈਂ ਬੇਨਤੀ ਜ਼ਰੂਰ ਕਰਦੇ ਜਾਵਾਂ, ਕਦੇ ਨਾ ਮੁਸਲਮਾਨ ਬੀਬੀ ਕੋਲੇ ਬੈਠੇ ਤੇ ਉਹਨੂੰ ਸਵਾਲ ਕਰਿਓ ਕਿ ਭੈਣ ਜੀ, ਤੁਹਾਡੇ ਵਿੱਚ ਜਿਹੜਾ ਮੱਕੇ ਗਿਆ ਉਹਨੂੰ ਧਰਮੀ ਮੰਨਿਆ ਜਾਂਦਾ, ਤੁਸੀਂ ਕਦੇ ਗਏ ਹੋ? ਉਹ ਬੀਬੀ ਕਹੇਗੀ ਸਾਨੂੰ ਬੀਬੀਆਂ ਨੂੰ ਮੱਕੇ ਜਾਣ ਦੀ, ਮੱਕੇ ਤਾਂ ਛੱਡੋ, ਕਈ ਕਿਲੋਮੀਟਰ ਮੱਕੇ ਦੇ ਨੇੜੇ ਜਾਣ ਦੀ ਆਗਿਆ ਹੀ ਨਹੀਂ, ਇਜਾਜ਼ਤ ਹੀ ਨਹੀਂ। ਕਈ ਮਸਜਿਦਾਂ ਇੱਦਾਂ ਦੀਆਂ ਨੇ ਜਿੱਥੇ ਬੀਬੀਆਂ ਨਹੀਂ ਜਾ ਸਕਦੀਆਂ। ਇਹਦਾ ਮਤਲਬ ਕੀ ਹੈ? ਭੇਦਭਾਵ ਹੈ ਨਾ। ਕੋਈ ਹਿੰਦੂ ਬੀਬੀ ਉਹਨੂੰ ਪੁੱਛਿਓ ਸਵਾਲ ਕਿ ਭੈਣ ਜੀ ਕਦੇ ਤੁਸੀਂ ਜਨੇਊ ਪਾਇਆ? ਉਹ ਬੀਬੀ ਕਹੇਗੀ ਸਾਡੇ ਧਰਮ ਦੇ ਵਿੱਚ ਬੀਬੀਆਂ ਨੂੰ ਜਨੇਊ ਪਾਉਣ ਦਾ ਕੋਈ ਅਧਿਕਾਰ ਨਹੀਂ ਹੈ, ਕੋਈ ਹੱਕ ਨਹੀਂ ਹੈ। ਹੁਣ ਉਦੋਂ ਭੈਣੋ ਹੱਥ ਜੋੜ ਕੇ ਨਾ ਕਲਗੀਧਰ ਦਾ ਸ਼ੁਕਰਾਨਾ ਕਰਿਆ ਕਰੋ ਕਿ ਸੱਚਿਆ ਪਾਤਸ਼ਾਹ ਤੂੰ ਇੰਨਾ ਮਾਣ ਬਖਸ਼ਿਆ, ਇੰਨਾ ਤਾਣ ਬਖਸ਼ਿਆ, ਪਾਤਸ਼ਾਹ ਤੂੰ ਸਾਨੂੰ ਬਰਾਬਰਤਾ ਦਿੱਤੀ। ਵੇਖੋ ਆ ਗੁਰੂ ਦੀ ਹਜ਼ੂਰੀ ਹੈ ਨਾ, ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ। ਇੱਧਰ ਬੀਬੀਆਂ ਬੈਠੀਆਂ ਨੇ, ਇੱਧਰ ਭਾਈ ਬੈਠਿਆਂ ਨੇ। ਤੁਸੀਂ ਸਿੱਖਾਂ ਦਾ ਕੇਂਦਰੀ ਸਥਾਨ ਕੀ ਹੈ ਜੀ? ਦਰਬਾਰ ਸਾਹਿਬ। ਦਰਬਾਰ ਸਾਹਿਬ ਚੱਲ ਜਾਓ, ਇੱਕ ਪਾਸੇ ਕੀਰਤਨ ਕਰਨ ਵਾਲੇ ਸਿੰਘ ਭਾਈ ਬੈਠੇ ਨੇ, ਬਰਾਬਰ ਦੂਜੇ ਪਾਸੇ ਬੀਬੀਆਂ ਵੀ ਬਰਾਬਰ ਬੈਠੀਆਂ ਨੇ। ਜੇ ਸਿੱਖ ਭਾਈ ਬਾਣੀ ਪੜ੍ਹ ਸਕਦਾ, ਬੀਬੀ ਵੀ ਪੜ੍ਹ ਸਕਦੀ ਹੈ। ਜੇ ਆਹ ਸਟੇਜ ਤੇ ਬਹਿ ਕੇ ਮੈਂ ਵਿਚਾਰ ਕਰ ਰਿਹਾ, ਕਥਾ ਕਰ ਰਿਹਾ ਜਾਂ ਕੀਰਤਨ ਕਰ ਰਿਹਾ, ਜੇ ਭਾਈ ਕਰ ਸਕਦਾ, ਬੀਬੀ ਵੀ ਕਰ ਸਕਦੀ ਹੈ। ਜੇ ਸੇਵਾ ਸਿੱਖ ਭਾਈ ਕਰ ਸਕਦਾ ਹੈ, ਬੀਬੀ ਵੀ ਪੜ੍ਹ ਸਕ ਕਰ ਸਕਦੀ ਹੈ। ਬਰਾਬਰ ਤਾਂ ਹੈ ਨਾ, ਕੋਈ ਭੇਦਭਾਵ ਨਹੀਂ। ਜੇ ਗੁਰੂ ਦੀ ਹਜ਼ੂਰੀ ਵਿੱਚ ਬੈਠ ਕੇ ਸਿੰਘ ਭਾਈ ਬਾਣੀ ਪੜ੍ਹ ਸਕਦਾ, ਬੀਬੀ ਵੀ ਪੜ੍ਹ ਸਕਦੀ ਹੈ। ਜਦੋਂ ਅਸੀਂ ਆਏ ਸੀ ਮੱਥਾ ਟੇਕਿਆ, ਬੀਬੀ ਇੱਕ ਬਾਣੀ ਪੜ੍ਹ ਰਹੀ ਸੀ, ਕੋਈ ਭੇਦਭਾਵ ਤਾਂ ਨਹੀਂ ਨਾ। ਇੱਥੇ ਛੱਡੋ ਜੀ, ਜੇ ਖੰਡੇ ਦੀ ਪੌਲ ਸਿੱਖ ਭਾਈ ਲੈ ਸਕਦਾ ਤੇ ਬੀਬੀ ਵੀ ਬਰਾਬਰ, ਬੀਬੀਆਂ ਵੀ ਹੁੰਦੀਆਂ ਨੇ ਨਾ। ਇੱਥੇ ਹੀ ਬਸ ਨਹੀਂ ਗੁਰੂ ਪਿਆਰਿਓ, ਜੇ ਜੰਗ ਦੇ ਮੈਦਾਨ ਦੇ ਵਿੱਚ ਜਾ ਕੇ ਸਿੱਖ ਭਾਈ ਲੜ ਕੇ ਜੂਝ ਕੇ ਸ਼ਹੀਦੀਆਂ ਪਾ ਸਕਦੇ ਨੇ, ਤੇ ਬਰਾਬਰ ਸਾਡੀਆਂ ਭੈਣਾਂ ਤੇ ਬੀਬੀਆਂ ਵੀ ਨੇ। ਇਤਿਹਾਸ ਪੜ੍ਹੋ, ਇਤਿਹਾਸ ਪੜ੍ਹੋ, ਬਰਾਬਰਤਾ ਹੈ, ਕੋਈ ਵਖਰੇਵਾਂ ਨਹੀਂ ਹੈ। ਮਾਫ ਕਰਿਓ, ਜਿਹੜਾ ਵਖਰੇਵਾਂ ਪਾਇਆ ਹੋਊਗਾ ਸਾਡੇ ਆਗੂਆਂ ਨੇ ਪਾਇਆ ਮਾੜਾ ਮੋਟਾ। ਪੰਜ ਪਿਆਰੇ ਸਹਿਬਾਨਾਂ ਦੇ ਵਿੱਚ ਅਕਾਲ ਤਖਤ ਸਾਹਿਬ ਤੋਂ ਪ੍ਰਵਾਨਿਤ ਰਹਿਤ ਮਰਜ਼ਾਦਾ ਪੜ੍ਹ ਕੇ ਦੇਖੋ, ਸਪੈਸ਼ਲ ਲਿਖਿਆ ਕਿ ਬੀਬੀਆਂ ਵੀ ਡਿਊਟੀ ਕਰ ਸਕਦੀਆਂ ਨੇ, ਕਈ ਥਾਵਾਂ ਕਰਦੀਆਂ ਨੇ, ਬਰਾਬਰਤਾ ਹੈ, ਕੋਈ ਫਰਕ ਨਹੀਂ, ਕੋਈ ਭੇਦਭਾਵ ਨਹੀਂ। ਇੰਨਾ ਇੰਨਾ ਨਿਆਰਾ ਸਿਧਾਂਤ ਹੈ ਸਾਡਾ। ਗੱਲ ਕੀ ਅਸੀਂ ਮੰਨਣ ਨੂੰ ਤਿਆਰ ਨਹੀਂ। ਗੱਲ ਇਹ ਹੈ ਕਿ ਅਸੀਂ ਮੰਨਣ ਨੂੰ ਤਿਆਰ ਨਹੀਂ। ਫਿਰ ਬਰਾਬਰਤਾ, ਸਾਡਾ ਪਹਿਰਾਵਾ ਇੰਨਾ ਕੁ ਵਧੀਆ ਦਿੱਤਾ ਨਾ ਪਾਤਸ਼ਾਹ ਨੇ, ਇੰਨਾ ਕੁ ਸਾਦਾ ਪਹਿਰਾਵਾ, ਸਾਦਗੀ ਦਿੱਤੀ ਹੈ, ਕੋਈ ਮਹਿੰਗੀ ਮਹਿੰਗੀ ਚੀਜ਼ ਨਹੀਂ ਹੈ ਪਹਿਰਾਵੇ ਦੇ ਵਿੱਚ। ਘਰਾਂ 'ਚ ਸਾਦਗੀ, ਪਹਿਰਾਵੇ 'ਚ ਸਾਦਗੀ ਲੈ ਕੇ ਆਈਏ। ਮਿਸਟਰ ਧਿਆਨ ਵੀ ਹੋਇਆ ਇੱਕ ਬੜਾ ਵੱਡਾ ਇਤਿਹਾਸਕਾਰ, ਉਹਨੇ ਦੁਨੀਆ ਦਾ ਇਤਿਹਾਸ ਲਿਖਿਆ, ਵੀਹ ਵੱਡੀਆਂ ਕਿਤਾਬਾਂ ਦੁਨੀਆ ਦੇ ਇਤਿਹਾਸ ਤੇ ਲਿਖੀਆਂ ਤੇ ਉਹਨੇ ਸਾਰੀ ਦੁਨੀਆ ਘੁੰਮੀ। ਇੱਕ ਅਮਰੀਕਾ ਦੀ ਗੋਰੀ ਨੇ ਮਿਸਟਰ ਤਿਆਨਵੀ ਨੂੰ ਸਵਾਲ ਕੀਤਾ। ਸਵਾਲ ਕਰਕੇ ਕਹਿੰਦੀ ਹੈ, ਕਹਿੰਦੀ ਤੂੰ ਦੁਨੀਆ ਘੁੰਮੀ ਹੈ ਤੇ ਦੁਨੀਆ ਦਾ ਇਤਿਹਾਸ ਤੂੰ ਸਮਝ ਚੁੱਕਿਆ ਹੈ, ਤੈਨੂੰ ਸਾਰੀ ਦੁਨੀਆ ਚੋਂ ਸੋਹਣਾ ਕੌਣ ਲੱਗਿਆ? ਮਿਸਟਰ ਤਿਆਨਵੀ ਕਹਿੰਦਾ ਕਿ ਮੈਨੂੰ ਸਾਰੀ ਦੁਨੀਆ ਤੋਂ ਸੋਹਣਾ ਲੱਗਿਆ ਸਿੱਖ। ਉਹ ਕਹਿੰਦਾ ਕਿਵੇਂ? ਕਹਿੰਦਾ ਇੱਕ ਪਾਸੇ ਬੰਦਾ ਆਪਦੇ ਕੇਸ ਕਟਾ ਕੇ, ਕੱਪੜੇ ਸੋਹਣੇ ਪਾ ਕੇ, ਬੜਾ ਸੱਜ ਧੱਜ ਕੇ ਆ ਜਾਏ, ਬੀਬੀਆਂ ਬਿਊਟੀ ਪਾਰਲਰਾਂ 'ਚ ਜਾ ਆਉਣ, ਸੱਜ ਧੱਜ ਆਉਣ, ਜੋ ਸਾਜੋ ਸਮਾਨ ਜੋ ਮਰਜ਼ੀ ਕਰੇ ਆਉਣ, ਕਈ ਤਰ੍ਹਾਂ ਦੀਆਂ ਬੀਬੀਆਂ ਕਈ ਤਰ੍ਹਾਂ ਦੀਆਂ ਸਜਾਵਟਾਂ ਦੇ ਨਾਲ ਤਿਆਰ ਕਰਕੇ ਲਿਆਇਓ, ਤੇ ਇੱਕ ਪਾਸੇ ਇਹ ਇੱਕ ਅੰਗਰੇਜ਼ ਹਿਸਟਰੀ ਲਿਖਣ ਵਾਲਾ ਮਿਸਟਰ ਧਿਆਨ ਵੀ ਲਿਖ ਰਿਹਾ, ਉਹ ਬੀਬੀ ਨੂੰ ਦੱਸ ਰਿਹਾ, ਕਹਿੰਦੇ ਇੱਕ ਪਾਸੇ ਗੁਰੂ ਦਾ ਸਿੰਘ ਤੇ ਸਿੰਘਣੀ ਲਿਆਇਓ ਜਿਹਦੇ ਲਿਬਾਸ ਬਾਣਾ ਪਾਇਆ ਹੋਵੇ, ਸ਼ਸਤਰ ਧਾਰੀ ਹੋਵੇ, ਦਸਤਾਰ ਸਜਾਈ ਹੋਵੇ, ਕਹਿੰਦਾ ਸਾਰਿਆਂ ਦੇ ਵਿੱਚ ਖੜੇ ਕਰ ਲਿਓ, ਉਹ ਦੋਹਾਂ ਦੀ ਫੱਬ ਸਾਰੀ ਦੁਨੀਆ ਦੇ ਵੱਖ-ਵੱਖ ਦੇਸ਼ਾਂ ਦੇ ਵਿੱਚੋਂ ਆਏ ਸਜਾਵਟਾਂ ਕਰਕੇ ਸੋਹਣੇ ਲੱਗਣ ਵਾਲਿਆਂ ਚੋਂ ਵੱਖਰੀ ਫੱਬ ਹੋਏਗੀ। ਕਹਿੰਦਾ ਦੁਨੀਆ 'ਚ ਜੇ ਸਭ ਤੋਂ ਸੋਹਣਾ ਤੇ ਗੁਰੂ ਗੋਬਿੰਦ ਸਿੰਘ ਦਾ ਸਿੰਘ ਸੋਹਣਾ। ਵੇਖੋ ਜੀ ਸਾਡਾ ਨਿਆਰਾਪਣ ਕੀ ਹੈ, ਇਹ ਖਾਲਸੇ ਦਾ ਨਿਆਰਾਪਣ ਹੈ ਗੁਰੂ ਪਿਆਰਿਓ। ਪਰ ਰੌਲਾ ਕੀ ਹੈ, ਅਸੀਂ ਦੂਰ ਹੁੰਦੇ ਜਾ ਰਹੇ ਹਾਂ, ਇਸ ਨਿਆਰੇਪਣ ਤੋਂ ਅਸੀਂ ਦੂਰ ਹੁੰਦੇ ਜਾ ਰਹੇ ਹਾਂ।